ਅੱਛਾ ਜੀ, ਚਾਂਦੀ ਰਾਮ ਸਾਹਿਬ ਬਾਰੇ ਕਿ ਜਿਹੜਾ ਉਹਨਾਂ ਦਾ ਬੁਰੇ ਦੌਰ ਚੋਂ ਗੁਜ਼ਰੇ ਹਨ, ਤੇ ਜਿਹੜੀ ਵਾਈਫ ਦੂਜੀ ਜਿਹਦੇ ਨਾਲ ਬਾਅਦ ਚ ਵਿਆਹ ਕਰਵਾਇਆ ਜਾਂ ਸ਼ਾਗਿਰਦਾਂ ਨੇ ਕਰਵਾਇਆ, ਤਾਂ ਉਹ ਵੀ ਸਿੰਗਰ ਸੀ ਕਿ ਨਹੀਂ?
ਨਹੀਂ, ਉਹ ਖਾਸ ਸਿੰਗਰ ਨਹੀਂ ਸੀ। ਕੋਸ਼ਿਸ਼ ਕੀਤੀ ਸੀ ਚਾਂਦੀ ਰਾਮ ਨੇ ਉਹਨੂੰ ਸਿੰਗਰ ਬਣਾਉਣ ਦੀ, ਪਰ ਗੱਲ ਬਣੀ ਨਹੀਂ ਸੀ।
ਅੱਛਾ ਜੀ।
ਉਸ ਤੋਂ ਬਾਅਦ ਉਹਦੇ ਨਾਲ ਵੀ ਅਣਬਣ ਹੋ ਗਈ, ਉਹ ਵਿਚਾਰੀ ਫੇਰ ਵਾਪਸ ਚਲੀ ਗਈ ਸੀ ਆਪਦੇ, ਪਤਾ ਨਹੀਂ ਪੇਕੀ ਗਈ ਕਿੱਥੇ ਗਈ, ਕੋਈ ਅਤਾ ਪਤਾ ਨਹੀਂ ਹੈ। ਅਤੇ ਉੱਦਾਂ ਦੇਖੋ ਵੀ ਇਹਨੂੰ ਕੀ ਆਪਾਂ ਰੱਬ ਦੇ ਰੰਗ ਹੈ ਨਾ, ਫਰਸ਼ ਤੋਂ ਅਰਸ਼ 'ਤੇ, ਅਰਸ਼ ਤੋਂ ਫਰਸ਼ 'ਤੇ।
ਰੱਬ ਦੇ ਰੰਗ ਹੂੰ
ਸਮਾਜ ਭਰਿਆ ਪਿਆ ਕਲਾਕਾਰੀ ਦੇ ਖੇਤਰ ਵਿੱਚ ਵੀ, ਹੋਰ ਖੇਤਰਾਂ ਦੇ ਵਿੱਚ ਵੀ ਬਹੁਤ ਇੱਦਾਂ ਦੀਆਂ ਇਸ ਤਰ੍ਹਾਂ ਦੀਆਂ।
ਹੂੰ। ਅੱਛਾ, ਆਪ ਤੇ ਏਡੇ ਉੱਚੇ ਲੰਮੇ ਸੋਹਣੇ ਸੁਨੱਖੇ ਤੇ ਨਹੀਂ ਹੈਗੇ ਸੀ ਨਾ?
ਨਹੀਂ, ਉਹ ਤਾਂ ਇੱਥੋਂ ਤੱਕ ਜਦੋਂ ਟੈਗੋਰ ਥੀਏਟਰ ਵਾਲਾ ਸਮਾਗਮ ਕਰਾਇਆ, ਸਾਡਾ ਟ੍ਰਿਬਿਊਨ ਦਾ ਫੋਟੋਗ੍ਰਾਫਰ ਸੀ ਕਰਮ ਸਿੰਘ,
ਹਾਂਜੀ,
ਅਤੇ ਉਹ ਅਸੀਂ ਸਾਂਝੀ ਫੋਟੋ ਖਿਚਾਈ। ਮੈਂ ਕਿਹਾ ਵੀ ਯਾਦਗਾਰ ਬਣਾਈਏ ਚਾਂਦੀ ਰਾਮ ਨਾਲ ਸਾਡੀ ਵੀ, ਕਰਮ ਸਿੰਘ ਫੋਟੋ ਖਿੱਚ। ਅਤੇ ਉਹ ਕਹਿੰਦਾ ਵੀ ਚਾਂਦੀ ਰਾਮ ਨੂੰ ਕਹਿੰਦਾ ਜੀ ਥੋੜ੍ਹਾ ਜਿਹਾ ਸਮਾਈਲਿੰਗ ਫੇਸ ਬਣਾਓ, ਹੱਸੋ। ਅਤੇ ਚਾਂਦੀ ਰਾਮ ਕਹਿੰਦਾ ਮੇਰੇ ਜੀ ਇੱਦਾਂ ਖਿੱਚ ਦੋ, ਮੈਂ ਹੱਸਦਾ ਹੋਇਆ ਨਾ ਭੈੜਾ ਬਹੁਤ ਲੱਗਦਾ ਮੈਂ ਮੈਂ ਮੇਰਾ ਮੂੰਹ ਇੱਦਾਂ ਦਾ। ਅਤੇ ਉਹਨੇ ਉਦੋਂ ਮਾੜਾ ਜਿਹਾ ਹੱਸਿਆ, ਉਹਨੇ ਹੱਸਦੇ ਦੀ ਫੋਟੋ ਖਿੱਚੀ। ਅਤੇ ਕਿਉਂਕਿ ਜਵਾੜੇ ਜਿਹੇ ਸੁੱਕੇ ਹੋਏ ਸੀ ਅੰਦਰ ਨੂੰ, ਜਾਭਾਂ ਬੜੀਆਂ ਹੋਈਆਂ ਸੀ, ਅਕਹਿਰੀ ਹੱਡੀ ਦਾ ਸਰੀਰ, ਮਤਲਬ ਇੱਕ ਤਰ੍ਹਾਂ ਨਾਲ ਕਹਿ ਲਓ ਵੀ ਚਰਬੀ ਤਾਂ ਹੈ ਹੀ ਨਹੀਂ ਸੀਗੀ।
ਸੁੱਕੇ ਚਰਬੀ ਸ਼ੁਰੂ ਤੋਂ ਇਦਾਂ ਦਾ ਹੀ ਜੁੱਸਾ
ਵੈਸੇ ਸ਼ੁਰੂ ਤੋਂ ਹੀ ਇੱਦਾਂ ਅਕਹਿਰਾ ਸੀ, ਅਕਹਿਰੇ ਸਰੀਰ ਦਾ ਹੀ ਸੀ।
ਕਹਿ ਰਹੇ ਸਿੰਘ।
ਹਾਂ, ਉਹਦਾ ਚਾਦਰਾ ਕੁੜਤਾ ਪਾਉਂਦਾ ਸੀ, ਤੁਰਲੇ ਵਾਲੀ ਪੱਗ ਛੱਡਦਾ ਸੀ, ਉਹਦੇ 'ਚ ਸੱਜ ਜਾਂਦਾ ਸੀ।
ਹਾਂ।